ਦੇਖੋ, ਅਸੀਂ ਅੱਜ ਪਹਿਲਾਂ ਮਧੂਬਨ ਕਲੋਨੀ ਦਾ ਸੜਕ ਦਾ ਉਦਘਾਟਨ ਸ਼ੁਰੂਆਤ ਕਰਕੇ ਆਏ ਹਾਂ ਤੇ ਅੱਜ ਹੁਣ ਇੱਥੇ ਆਏ। ਇਹ ਰੋਡ ਦੀ ਵੀ ਬੜੀ ਦੇਰ ਤੋਂ ਡਿਮਾਂਡ ਸੀਗੀ, ਕਿਉਂਕਿ ਕਲੋਨੀ ਬਹੁਤ ਪਿਆਰੀ ਹੈ ਇਹ ਤੇ ਪਰ ਉਹੀ ਸੜਕਾਂ ਇੰਨੀਆਂ ਬੁਰੀ ਹਾਲਤ ਹੈ। ਕਈ ਸੜਕਾਂ ਦਾ ਮੈਨੂੰ ਜਿੱਥੇ ਜਿਵੇਂ ਸੁਣਨ ਨੂੰ ਮਿਲਦਾ ਵੀ ਤੀਹ ਤੀਹ ਚਾਲੀ ਚਾਲੀ ਸਾਲ ਤੋਂ ਨਹੀਂ ਬਣੀਆਂ, ਤਾਂ ਇਹ ਸੜਕ ਦੀ ਵੀ ਲੰਬੇ ਸਮੇਂ ਤੋਂ ਡਿਮਾਂਡ ਸੀ। ਅੱਜ ਅਸੀਂ ਇਹਦੀ ਸ਼ੁਰੂਆਤ ਕਰਨ ਆਏ ਹਾਂ। ਲਗਭਗ ਸਾਢੇ ਸੋਲਾਂ ਲੱਖ ਦਾ ਬਜਟ ਆਈਡੀਆ ਬਣਿਆ, ਇਹਦਾ ਐਸਟੀਮੇਟ ਬਣਿਆ ਤੇ ਉਹਦਾ ਨਾਲ ਇੱਥੇ ਕੰਮ ਸ਼ੁਰੂ ਹੋਊਗਾ।
ਤੇ ਇਸ ਤੋਂ ਪਹਿਲਾਂ ਮੈਡਮ ਕਿੱਥੇ ਉਦਘਾਟਨ ਕੀਤਾ ਜੀ?
ਮਧੂਬਨ ਕਲੋਨੀ 'ਚ।
ਹਾਂਜੀ ਜੀ, ਉਹ ਕਿੰਨੇ ਦਾ ਸੀਗਾ ਜੀ ਕੰਮ?
ਮਧੂਬਨ ਕਲੋਨੀ ਦੀ ਉਹਦਾ ਵੀ ਤਕਰੀਬਨ ਸਾਢੇ ਪੰਦਰਾਂ ਸੋਲਾਂ ਲੱਖ ਦਾ ਉਹ ਵੀ ਸੀਗਾ।
ਜੀ।
ਉਹ ਵੀ ਬਹੁਤ ਦੇਰ ਤੋਂ ਡਿਮਾਂਡ ਸੀਗੀ, ਕਿਉਂਕਿ ਅੰਦਰ ਕਲੋਨੀ ਬਹੁਤ ਵਧੀਆ ਬਣੀ ਵੀ ਹੈ ਪਰ ਬਾਹਰਲੀ ਸੜਕ ਬਹੁਤ ਬੁਰਾ ਹਾਲ ਸੀਗਾ ਤੇ ਉਸ ਦਾ ਅੱਜ ਸ਼ੁਰੂਆਤ ਹੋ ਗਈ ਹੈ।
ਤੇ ਇਸ ਤੋਂ ਬਾਅਦ ਮੈਡਮ ਹੋਰ ਕੀ ਕਰਾਉਣ ਜਾ ਰਹੇ ਹੋ?
ਹੋਰ ਵੀ ਜਿਹੜੀਆਂ ਰੋਡਸ ਦੀ ਸਾਡੇ ਕੋਲੇ ਕੰਪਲੇਂਟ ਆਈ ਹੋਈ ਹੈ, ਜਿਹੜੇ ਐਸਟੀਮੇਟ ਬਣ ਕੇ ਮਤੇ ਪਾਸ ਹੋ ਕੇ ਟੈਂਡਰ ਲੱਗ ਚੁੱਕੇ ਹੈ, ਉਹ ਸਾਰੀਆਂ ਰੋਡ ਦੀ ਸ਼ੁਰੂਆਤ ਹੋ ਰਹੀ ਹੈ। ਔਰ ਤੁਹਾਡੇ ਸਾਹਮਣੇ ਚਾਰ ਪੰਜ ਦਿਨ ਪਹਿਲਾਂ ਮਿਊਨਿਸਪੈਲਿਟੀ ਦੀ ਮੀਟਿੰਗ ਹੋਈ ਹੈ, ਕਰੋੜਾਂ ਦੇ ਮਤੇ ਉਹ 'ਚ ਪਾਸ ਹੋਏ ਨੇ ਕਿ ਜਿਹੜਾ ਵੀ ਕੋਈ ਕੰਮ ਰਹਿ ਗਿਆ, ਜਿਹੜਾ ਕਿ ਆਮ ਬੰਦਾ ਜਿਹਦੇ ਨਾਲ ਸਫ਼ਰ ਕਰਦਾ, ਚਾਹੇ ਸੜਕ ਹੈ, ਚਾਹੇ ਸੀਵਰੇਜ ਹੈ, ਚਾਹੇ ਪਾਣੀ ਹੈ, ਜਿਹੜਾ ਆਮ ਬੰਦੇ ਨੂੰ ਬੰਦਾ ਸਫ਼ਰ ਕਰਦਾ, ਉਹ ਸਾਰੇ ਕੰਮ ਅਸੀਂ ਸ਼ੁਰੂਆਤ ਕਰਾ ਰਹੇ ਹਾਂ।
ਮੈਂ ਸੁਣਨ ਨੂੰ ਆਇਆ ਕਿ ਵਿਰੋਧੀਆਂ ਨੇ ਕਾਫੀ ਰੋਕਣ ਦੀ ਕੋਸ਼ਿਸ਼ ਕੀਤੀ ਹੈ ਉਹ ਕੰਮਾਂ ਨੂੰ, ਜਿਹੜੇ ਜਿਵੇਂ ਬਨਵਾੜੀ ਦੇ ਵਿੱਚ ਕੰਮ ਹੋਣ ਜਾ ਰਿਹਾ ਸੀਗਾ, ਉਹ ਐਮਸੀ ਉੱਥੋਂ ਨਦਾਰਤ ਸੀਗਾ, ਕੀ ਕਹਿਣਾ ਚਾਹੋ?
ਬਿਲਕੁਲ। ਦੇਖੋ, ਮੈਨੂੰ ਇਹ ਨਹੀਂ ਸਮਝ ਆਉਂਦੀ, ਚਾਹੇ ਕੋਈ ਐਮ ਸੀ ਹੈ, ਚਾਹੇ ਕੋਈ ਐਮ ਐਲ ਏ ਹੈ, ਪਬਲਿਕ ਇਸ ਕਰਕੇ ਚੁਣਦੀ ਹੈ ਵੀ ਇਹ ਸਾਡੇ ਏਰੀਆ ਦਾ ਸੁਧਾਰ ਕਰੂਗਾ, ਕੰਮ ਕਰੂਗਾ। ਤੇ ਜੇ ਅਸੀਂ ਆਪਦੇ ਏਰੀਏ 'ਚ ਕੰਮ ਹੀ ਨਹੀਂ ਕਰਨਾ ਤਾਂ ਫਿਰ ਉਹ ਐਮ ਐਲ ਏ ਐਮ ਸੀ ਕਰਨੇ ਵੀ ਕੀ ਹੈ? ਐਸੇ ਤਰ੍ਹਾਂ ਬਨਵਾੜੀ ਵਾਲਿਆਂ ਨੇ ਐਮ ਸੀ ਚੁਣਿਆ। ਬਨਵਾੜੀ ਦੇ ਲੋਕ ਸਾਡੇ ਕੋਲੇ ਹਮੇਸ਼ਾ ਹੀ ਕਹਿ ਲੈ ਕੇ ਆਉਂਦੇ ਸੀ ਵੀ ਸਾਡੇ ਏਰੀਏ 'ਚ ਕੋਈ ਕਮਿਊਨਿਟੀ ਹਾਲ ਨਹੀਂ ਹੈ। ਉੱਥੇ ਜ਼ਿਆਦਾਤਰ ਐਸਸੀ ਭਾਈਚਾਰਾ ਵੀ ਇੱਕ ਸਾਈਡ 'ਤੇ ਰਹਿੰਦਾ ਹੈ, ਜਿਹਦੇ ਕਰਕੇ ਉਹਨਾਂ ਨੂੰ ਬੜੀ ਦਿੱਕਤ ਸੀ। ਕਹਿੰਦੇ ਜਿਹਦੇ ਕੋਲੇ ਚਾਰ ਪੈਸੇ ਆ ਉਹ ਤਾਂ ਪੈਲੇਸ ਵੀ ਬੁੱਕ ਕਰਾ ਲੂਗਾ, ਜਿਹੜਾ ਕਾਮਨ ਮੈਨ ਹੈ ਉਹਨੂੰ ਦਿੱਕਤ ਆਉਂਦੀ ਹੈ। ਉਹ ਕਮਿਊਨਿਟੀ ਸੈਂਟਰਾਂ 'ਚ ਹੀ ਕੰਮ ਕਰਾਉਂਦੇ ਆ, ਆਪਦੀ ਕੋਈ ਖੁਸ਼ੀ ਦਾ ਹੋਵੇ, ਕੋਈ ਗਮ ਦਾ ਹੋਵੇ। ਤਾਂ ਉਹਨਾਂ ਦੀ ਬੜੀ ਦੇਰ ਤੋਂ ਡਿਮਾਂਡ ਸੀ। ਉੱਦਣ ਅਸੀਂ ਇਹ ਮਤਾ ਰੱਖਿਆ ਹੋਇਆ ਸੀਗਾ, ਪਰ ਦੁੱਖ ਦੀ ਗੱਲ ਇਹ ਹੈ ਕਿ ਉੱਦਣ ਉੱਥੋਂ ਦਾ ਐਮ ਸੀ ਵੀ ਨਦਾਰਦ ਹੋ ਗਿਆ। ਇਹਦਾ ਮਤਲਬ ਉਹਨੂੰ ਕੋਈ ਖੁਸ਼ੀ ਨਹੀਂ ਹੈ ਕਿ ਸਾਡੇ ਵਾਰਡ ਦੇ ਕੰਮ ਹੋ ਰਹੇ ਨੇ। ਹੋਰ ਵੀ ਕਈ ਰਾਜਪੁਰੇ 'ਚ ਜਿਵੇਂ ਅਸੀਂ ਮਾਰਕੀਟਾਂ ਬਣਾ ਰਹੇ ਹਾਂ ਚਾਰ, ਉਹ ਮਾਰਕੀਟਾਂ ਦੇ ਮਤੇ ਪਾਸ ਹੋਣੇ ਸੀ। ਇਹ ਸਾਰੇ ਪਰ ਵਿਦ ਪ੍ਰਧਾਨ ਜੀ ਸਾਰੇ ਉੱਥੋਂ ਗਾਇਬ ਹੋ ਗਏ। ਬਹਾਨਾ ਕੀ ਲਿੱਤਾ ਜੀ? ਉੱਥੇ ਪੁਲਿਸ ਸੀਗੀ। ਪੁਲਿਸ ਨੇ ਕਿਸੇ ਨੂੰ ਫੜਿਆ ਸੀ? ਪੁਲਿਸ ਨੇ ਕਿਸੇ ਨੂੰ ਤੰਗ ਕੀਤਾ ਸੀ? ਕਿਸੇ ਨਾਲ ਧੱਕਾ ਕੀਤਾ ਸੀ? ਫਿਰ ਤਾਂ ਦੱਸੋ। ਪੁਲਿਸ ਨੇ ਇੰਨਾ ਹੀ ਪੁੱਛਿਆ ਜੀ ਤੁਸੀਂ ਕੌਣ ਹੋ, ਆਪਣਾ ਨਾਮ ਲਿਖਵਾ ਦਿਓ। ਕਿਉਂਕਿ ਉਸ ਦਿਨ ਵੀ ਸਾਨੂੰ ਇਹ ਪਤਾ ਚੱਲਿਆ ਸੀ ਕਿ ਇੱਥੇ ਇਹਨਾਂ ਨੇ ਬਾਹਰ ਹੰਗਾਮਾ ਕਰਵਾਉਣਾ ਹੈ, ਜਿਵੇਂ ਪਹਿਲਾਂ ਵੀ ਹੁੰਦਾ ਸੀ। ਪਹਿਲਾਂ ਤਾਂ ਇਹ ਮਿਊਨਿਸਪੈਲਿਟੀ ਦੀ ਮੀਟਿੰਗ ਚਾਰ ਚਾਰ ਮਹੀਨੇ ਹੋ ਗਏ ਰੱਖਦੇ ਨਹੀਂ। ਅਸੀਂ ਕਿੰਨੇ ਵਾਰ ਬੇਨਤੀ ਕਰ ਕਰਕੇ ਜੀ ਮੀਟਿੰਗ ਰੱਖੋ, ਲੋਕਾਂ ਦੇ ਕੰਮ ਕਰਨੇ ਆ, ਲੋਕ ਕੀ ਕਹਿਣਗੇ ਵੀ ਤੁਸੀਂ ਕੰਮ ਨਹੀਂ ਕੀਤੇ। ਇਹਨਾਂ ਨੇ ਮੀਟਿੰਗ ਨਹੀਂ ਰੱਖੀ। ਜੇ ਚਾਰ ਮਹੀਨੇ ਬਾਅਦ ਮੀਟਿੰਗ ਰੱਖੀ ਤਾਂ ਜਿਵੇਂ ਪਹਿਲੀਆਂ ਮੀਟਿੰਗਾਂ 'ਚ ਹੁੰਦਾ ਸੀ, ਇਹ ਲਿਆ ਕੇ ਨਾਰੇ ਲਾਉਣ ਲੱਗ ਜਾਂਦੇ ਸੀ, ਉੱਥੇ ਧਰਨੇ ਲਾਉਣ ਲੱਗ ਜਾਂਦੇ ਸੀ। ਤਾਂ ਸਾਨੂੰ ਉੱਦਣ ਇਹੀ ਖਬਰ ਮਿਲੀ ਹੋਈ ਸੀ। ਅਸੀਂ ਕਿਹਾ ਵੀ ਅੱਜ ਕੋਈ ਇੱਥੇ ਮਾਹੌਲ ਨਹੀਂ ਖਰਾਬ ਕਰਨ ਦੇਣਾ, ਓਨਲੀ ਐਮਸੀਜ਼ ਅੰਦਰ ਜਾਣਗੇ, ਐਮਸੀਜ਼ ਬੈਠ ਕੇ ਫੈਸਲਾ ਕਰਨਗੇ ਔਰ ਅਸੀਂ ਮਤੇ ਪਾਸ ਕਰਕੇ ਲੋਕਾਂ ਦੇ ਕੰਮ ਕਰਾਂਗੇ। ਪਰ ਤੁਹਾਡੇ ਸਾਹਮਣੇ ਹੈ, ਇਹ ਮੀਟਿੰਗ 'ਚ ਆਏ, ਪੁਲਿਸ ਨੇ ਪੁੱਛਿਆ, ਨਾਮ ਲਿਖਵਾ ਕੇ ਅੰਦਰ ਗਏ ਹੈ, ਅੰਦਰ ਜਾ ਕੇ ਬੈਠੇ ਹੈ, ਆਪਦੇ ਆਕਾ ਨੂੰ ਫੋਨ ਕੀਤਾ, ਉਹਨਾਂ ਨੇ ਕਿਹਾ ਜੀ ਉੱਠ ਕੇ ਆ ਜਾਓ, ਫੇਰ ਉੱਠ ਕੇ ਆ ਗਏ। ਵੀ ਤੁਸੀਂ ਉਦੋਂ ਇੰਨਾ ਤਾਂ ਸੋਚਦੇ, ਅੱਜ ਕਰੋੜਾਂ ਦੇ ਮਤੇ ਹੈ, ਲੋਕਾਂ ਦੇ ਕੰਮ ਪਾਸ ਹੋ ਰਹੇ ਹੈ। ਹੁਣ ਕਹਿੰਦੇ ਆ ਜੀ ਅਸੀਂ ਅੱਗੇ ਕੰਪਲੇਂਟਾਂ ਕਰ ਰਹੇ ਹਾਂ ਜੀ, ਇਹ ਮੀਟਿੰਗ ਗਲਤ ਹੋਈ ਹੈ।
ਹਾਂ, ਉਹੀ ਮੈਂ ਪੁੱਛਣਾ ਚਾਹ ਰਿਹਾ ਸੀ
ਮਿਊਨਿਸਪੈਲਿਟੀ ਐਕਟ 'ਚ ਕਲੀਅਰ ਲਿਖਿਆ ਹੋਇਆ ਹੈ, ਜੇ ਉੱਥੇ ਪ੍ਰਧਾਨ ਨਹੀਂ ਹੈ, ਵਨ ਥਰਡ ਜੇ ਉੱਥੇ ਕੋਰਮ ਪੂਰਾ ਹੁੰਦਾ, ਇੱਕ ਚੇਅਰਮੈਨ ਚੁਣ ਕੇ ਤੁਸੀਂ ਆਪਦੀ ਮੀਟਿੰਗ ਕਰਕੇ ਮਤੇ ਪਾਸ ਕਰ ਸਕਦੇ ਹੋ। ਉਹ ਬਿਲਕੁਲ ਅਕੋਰਡਿੰਗ ਟੂ ਲਾਅ ਹੋਇਆ। ਇਹਨਾਂ ਤੋਂ ਉਹ ਵੀ ਨਹੀਂ ਬਰਦਾਸ਼ਤ ਹੋ ਰਿਹਾ, ਹੁਣ ਉਹ 'ਚ ਵੀ ਅੜਿੱਕੇ ਲਾਉਣ ਦੀ ਤਿਆਰੀਆਂ ਤੇ ਲੱਗੇ।
ਵੀ ਇਹ ਕੰਮ ਰੋਕ ਦਿਓ।
ਇਹ ਕੰਮ ਰੋਕੇ ਜਾਣ ਵੀ ਜੀ ਇਹ ਮਤੇ ਪਾਸ ਨਹੀਂ ਹੋਏ ਜੀ, ਬਾਅਦ 'ਚ ਦੁਬਾਰਾ ਮੀਟਿੰਗ ਰੱਖਾਂਗੇ। ਦੁਬਾਰਾ ਇਹਨਾਂ ਨੇ ਚਾਰ ਮਹੀਨੇ ਮੀਟਿੰਗਾਂ ਫੇਰ ਨਹੀਂ ਰੱਖਣੀਆਂ। ਈਓ ਸਾਹਿਬ ਖੜ੍ਹੇ ਹੈ, ਈਓ ਸਾਹਿਬ ਨੇ ਦੇਖਿਆ ਜਦੋਂ ਇਹ 'ਚ ਇੱਕ ਮਤਾ ਰੱਖਿਆ ਹੋਇਆ ਜਿਹਦਾ ਕੋਈ ਅੱਗਾ ਨਹੀਂ ਪਿੱਛਾ ਨਹੀਂ, ਕੋਈ ਨਾਮ ਨਹੀਂ, ਇੱਕ ਲੇਡੀ ਨੇ, ਮੇਰੀ ਭੈਣ ਨੇ, ਕਿਸੇ ਨੇ ਬੇਨਤੀ ਕੀਤੀ ਹੈ ਵੀ ਸਾਨੂੰ ਇੱਥੋਂ ਰਸਤਾ ਦਿੱਤਾ ਜਾਵੇ। ਤੁਸੀਂ ਸਰਕਾਰੀ ਰਸਤਾ ਕਿਸੇ ਨੂੰ ਪ੍ਰਾਈਵੇਟ ਫਾਇਦਾ ਉਠਾਉਣ ਨੂੰ ਦੇ ਰਹੇ ਹੋ। ਤੁਸੀਂ ਈਓ ਸਾਹਿਬ ਤੋਂ ਪੁੱਛਿਆ? ਤੁਸੀਂ ਐਮਈ ਬ੍ਰਾਂਚ ਤੋਂ ਪੁੱਛਿਆ? ਕੋਈ ਵੀ ਐਮਸੀ ਜੇ ਕੋਈ ਮਤਾ ਦਿੰਦਾ ਨਾ ਉੱਥੇ, ਉਹ ਕਹਿੰਦਾ ਆ, ਮੇਰਾ ਖਿਆਲ ਸਾਨੂੰ, ਮੈਨੂੰ ਵੀ ਨਹੀਂ ਪਤਾ ਸੀ ਐਮਐਲਏ ਬਣਨ ਤੋਂ ਪਹਿਲਾਂ, ਆਮ ਜਨਤਾ ਨੂੰ ਨਹੀਂ ਪਤਾ ਹੁੰਦਾ। ਕੋਈ ਐਮਸੀ ਮਤਾ ਦਿੰਦਾ, ਈਓ ਸਾਹਿਬ ਅਪਰੂਵ ਕਰਦੇ ਨੇ, ਐਮਈ ਬ੍ਰਾਂਚ ਅਪਰੂਵ ਕਰਦੀ ਹੈ, ਫਿਰ ਉਹ ਮਤਾ ਰੱਖਿਆ ਜਾਂਦਾ। ਉਹਦੇ ਵਾਸਤੇ ਤਾਂ ਚਾਰ ਚਾਰ ਛੇ ਛੇ ਮਹੀਨੇ ਲਵਾ ਦਿੰਦੇ ਨੇ ਜੀ, ਐਮਈ ਬ੍ਰਾਂਚ ਚੋਂ ਨਹੀਂ ਪਾਸ ਹੋ ਗਿਆ ਜੀ, ਈਓ ਨੇ ਨਹੀਂ ਪਾਸ ਕੀਤਾ, ਤੇ ਉਹ ਇੱਕ ਰਾਤ ਸਤਾਈ ਨੂੰ ਆਇਆ, ਅਠਾਈ ਨੂੰ ਆਇਆ, ਉਨੱਤੀ ਨੂੰ ਮੀਟਿੰਗ 'ਚ ਰੱਖਤਾ। ਇਹਨਾਂ ਦੀ ਉਹ ਗੱਲਾਂ ਚੋਰੀਆਂ ਪਕੜੀਆਂ ਗਈਆਂ। ਇਹਨਾਂ ਨੂੰ ਪਤਾ ਸੀ ਕਿ ਅੱਜ ਪਬਲਿਕ ਅੱਗੇ ਸਾਡਾ ਜਲੂਸ ਨਿਕਲੂਗਾ ਵੀ ਅਸੀਂ ਕਿਵੇਂ ਕਿ ਆਪਦੇ ਬੰਦਿਆਂ ਨੂੰ ਫਾਇਦਾ ਉਠਾਉਣ ਦੇਣ ਲਈ ਤਾਂ ਇੱਦਾਂ ਦੇ ਮਤੇ ਪਾਸ ਕਰ ਦਿੰਦੇ ਆ, ਜਿਹੜੇ ਆਮ ਪਬਲਿਕ ਦੇ ਕੰਮ ਹੈ ਉਹ ਰੁਕ ਰਹੇ ਹੈ। ਇਹਨਾਂ ਨੇ ਇਸ ਕਰਕੇ ਮੀਟਿੰਗ 'ਚ ਉੱਧਰ ਰੋਲਾ ਪਾਇਆ। ਪਰ ਅਸੀਂ ਕਾਨੂੰਨ ਤੋਂ ਕਦੇ ਬਾਹਰ ਨਹੀਂ ਜਾਵਾਂਗੇ, ਕਦੇ ਦਾਇਰੇ ਤੋਂ ਬਾਹਰ ਨਹੀਂ ਜਾਵਾਂਗੇ। ਜਿੰਨਾ ਮੇਰਾ ਦਾਇਰਾ ਮੈਂ ਉਨੇ 'ਚ ਕੰਮ ਕਰਦੀ ਹਾਂ। ਅੱਜ ਤੱਕ ਤੁਸੀਂ ਦੇਖ ਲਓ, ਮੈਂ ਕਿਸੇ ਆਫਿਸ 'ਚ ਜਾਵਾਂ, ਮੈਂ ਕਦੇ ਕਿਸੇ ਆਫਿਸਰ ਦੀ ਚੇਅਰ 'ਤੇ ਨਹੀਂ ਬੈਠੀ। ਉਹ ਚੇਅਰ ਉਹਦੀ ਹੈ। ਜੇ ਮੈਂ ਐਮਐਲਏ ਬਣ ਗਈ ਤਾਂ ਮੈਂ ਥੋੜ੍ਹੀ ਹੈ ਵੀ ਐਸਡੀਐਮ ਦੀ ਜਾਂ ਡੀਐਸਪੀ ਦੀ ਚੇਅਰ 'ਤੇ ਬੈਠੂੰਗੀ, ਉਹ ਉਹਨਾਂ ਦੀ ਚੇਅਰ ਹੈ। ਮੈਂ ਆਪਦੇ ਦਾਇਰੇ 'ਚ ਰਹਿੰਦੀ ਹਾਂ। ਪਰ ਹਾਂ, ਜਿੱਥੇ ਲੋਕਾਂ ਦੇ ਕੰਮ, ਜਿੱਥੇ ਲੋਕਾਂ ਦੀ ਭਲਾਈ ਦੇ ਕੰਮ ਰੋਕਣਗੇ, ਉਹਦੇ ਲਈ ਮੈਂ ਸਭ ਤੋਂ ਪਹਿਲਾਂ।